ਮੋਹਾਲੀ ਪੁਲਿਸ ਨੂੰ ਸਬਲਿਕ ਕਬੱਡੀ ਕਾਮਯਾਬੀ ਮਿਲਜੀ ਤੋਂ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਨਜਾਇਜ਼ ਹਥਿਆਰ ਸਮੇਤ ਗ੍ਰਿਫਤਰ ਕੀਤਾ ਹੈ ਵੱਡੀ ਖਬਰ ਹੈ ਵੱਤਬਤ ਖਬਰ ਨੂੰ ਸ਼ੇਅਰ ਕਰ ਦਿਦਨੇ ਆ ਦੋ ਨਾਮੀ ਗੈਸਟਰਾਂ ਦੇ ਖਾਸ ਗੁਰਗੇ ਦੱਸੇ ਜਾ ਰਹੇ ਨੇ ਕਿ ਜੋ ਇਹ ਦੋਨੋਂ ਬਦਮਾਸ਼ ਗੁਰਗੇ ਫੜੇ ਨੇ ਜਿਨ੍ਹਾਂ ਦੇ ਕੋਲੋਂ ਨਜਾਇਜ਼ ਹਥਿਆਰ ਬਰਾਮਦ ਹੋਇਆ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਸਬੋਧਨ ਕਰਦ ਸੇ ਇੱਕ ਦਿਨ ਪਹਿਲਾਂ ਹੀ ਇੱਕ ਗੰਬੀਰ ਅਤੇ ਉਸਦਾ ਦੋਸਤ ਕਪਟਿਆਲੇ ਤੋਂ ਆ ਰਹੇ ਸੀ ਤਾਂ ਰਾਸਤੇ ਦੇ ਵਿੱਚ ਦੱਸਿਆ ਕਿ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਗੱਡੀ ਖੋਣ ਦੀ ਨੀਤ ਨਾਲ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਉਸ ਤੋਂ ਬਾਅਦ ਦੱਸਿਆ ਕਨੈਕਟਰ ਸਾਈਡ ਮੁੰਦੇ ਤੇ ਗੋਲੀ ਬੱਜੀ ਹੈ ਇੱਕ ਦੋਸਤ ਦੂਜੇ ਪਾਸ ਦੱਸਨੇ ਕਿ ਬਾਕੀ ਗੋਲੀਆਂ ਗੱਡੀ ਦੇ ਉੱਪਰ ਬੱਜੀਆਂ ਜਿਸ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਸੇ ਜਿੰਨਾ ਵਿੱਚੋਂ ਦੱਸਿਆ ਕਿ ਤਿੰਨਾਂ ਵਿੱਚੋਂ ਦੋ ਜਿਹਨੇ ਹੁਣ ਗ੍ਰਿਫਤਾਰ ਕਰ ਲਏ ਨੇ ਇੱਕ ਅਜੇ ਫਰਾਰ ਹੈ ਪੁਲਿਸ ਲਗਾਤਾਰ ਉਸ ਦੀ ਭਾਲ ਕਰ ਰਹੀ ਹੈ ਤਸਵੀਰਤ ਉਸ ਦੀ ਦਿਖਾ ਰਹੀਆਂ ਹਨ ਮੁਹਾਰੀ ਤੋਂ ਜਿੱਤ ਕਿ ਹੁਣ ਦੋਨੇ ਬਦਮਾਸ਼ਾਂ ਨੂੰ ਪੁਲਿਸ ਨੇ ਕੋਰਟ ਦੇ ਵਿੱਚ ਮੰਦ ਕੋਰਟ ਦੇ ਵਿੱਚ ਪੇਸ਼ ਕਰਨਾ ਹੈ ਰਿਮਾਂਡ ਦਰਾਂ ਹੋਰ ਵੀ ਵੱਡੇ ਖੁਲਾਸੇ ਜਿਹੜੇ ਹੋ ਸਕਦੇ ਨੇ ਇਹ ਤੁਸੀਂ ਦੇਖੋ ਕਿ ਹੁਣ ਕਿਵੇਂ ਜਿਹੜੇ ਮੂੰਛ ਪਾ ਕੇ ਬੈਠੇ ਨੇ ਤਾਂ ਦੂਜੇ ਪਾਸੇ ਮੂੰਕਿੱਤਾ ਹੋਇਆ ਕਿ ਕੈਮਰੇ ਰਾਹੀਂ ਨਾ ਤਸਵੀਰਾਂ ਨਾ ਲੋਕਾਂ ਤੱਕ ਪਹੁੰਚਣ ਪਰ ਜਦੋਂ ਕੋਈ ਬੰਦਾ ਮਾੜਾ ਕੰਮ ਕਰਦਾ ਹੈ ਤਾਂ ਕਿਤੇ ਨਾ ਕਿਤੇ ਉਹਦਾ ਨਤੀਜਾ ਵੀ ਮਾੜੀ ਹੁੰਦਾ ਹੈ ਤਾਂ ਦੇਖੋ ਕਿਵੇਂ ਹੁਣ ਪੁਰਿਆ ਵੀ ਨਹੀਂ ਜਾ ਰਿਹਾ ਤੁਸੀਂ ਦੇਖੋ ਕਿਵੇਂ ਹੁਣ ਲਗੜਾ ਕੇ ਤੁਰ ਰਹੇ ਨੇ ਕਿਸ ਸਮੇਂ ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ ਬਦਮਾਸ਼ੀ ਟਾਈਪ ਦੇ ਨਾਲ ਮੋਟਰਸਾਈਕਲ 'ਤੇ ਸਵਾਰ ਹੋ ਕੇ ਇਹੀ ਜਿਹੜੇ ਬਦਮਾਸ਼ੀ ਗੋਲੀ ਚਲਾਉਂਦੇ ਸੀ ਪਰ ਹੁਣ ਆਪ ਜਿਹੜਾ ਚੱਲਿਆ ਬਿੰਜਾਰਿਆ ਸੁਣ ਲੈ ਕੇ ਮੌਕੇ ਦੇਖੋ ਤੁਸੀਂ ਕਿਵੇਂ ਇਹਨਾਂ ਦੇ ਕੋਲ ਨਜਾਇਜ਼ ਅਸਲਾ ਮਿਲਿਆ ਇਹੀ ਜਿਹੜੀਆਂ ਪਿਸਤੌਲਾਂ ਸੀ ਜਿਹਨਾਂ ਦੇ ਨਾਲ ਇਹਨਾਂ ਨੇ ਫਾਇਰਿੰਗ ਕੀਤੀ ਸੀ ਇਸ ਤਰੀਕੇ ਨਾਲ ਦੀਪਕ ਪਾਰਿਕ ਜਿਹੜੇ ਐਸਐਸਪੀ ਮੋਹਾਲ ਉਹਨਾਂ ਨੇ ਮੀਡੀਆ ਪ੍ਰੈਸ ਕਾਨਫਰੰਸ ਲਈ ਕੀ ਕਿਹਾ ਪਰ ਤੁਸੀਂ ਉਹ ਵੀ ਸੁਣੋ ਜੀ ਇੱਕ ਮੁਹਾਲੀ ਪੁਲਿਸ ਦੀ ਟੀਮ ਵੱਲੋਂ ਜਿਹੜੀ ਹੈ ਬੜੀ ਇਹ ਕਾਮਯਾਬੀ ਹਾਸਲ ਕੀਤੀ ਗਈ ਜਿਸ ਦੇ ਵਿੱਚ ਗੈਂਗਸਟਰ ਲਖਵੀਰ ਲੰਡਾ ਦੇ ਕੁਝ ਐਸੋਸੀਏਟ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਵਕਫ-ਵਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ ਇਹਦੀ ਇਹ ਜਿਹੜੀ ધરਪકડ ਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਕਿ ਸਾਡੇ ਮੁਹਾਲੀ ਦੇ ਵਿੱਚ 8 1 25 ਦੀ ਰਾਤ ਨੂੰ ਅਰਲੀ ਮਾਰਨਿੰਗ ਜਿਹੜਾ ਹੈਗਾ ਉਹ ਇੱਕ ਦੋ ਵਿਅਕਤੀ ਆਪਣੀ ਗੱਡੀ ਤੇ ਪਟਿਆਲੇ ਤੋਂ ਆ ਰਹੇ ਸੀਗੇ ਉਹਨਾਂ ਦੀ ਗੱਡੀ ਤੇ ਅਟੈਕ ਕੀਤਾ ਤਿੰਨ ਮੁੰਡੇ ਸੀਗੇ ਮੋਟਰਸਾਈਕਲ ਤੇ ਜਿਨ੍ਹਾਂ ਨੇ ਹਮਲਾ ਕੀਤਾ ਇਹਨਾਂ ਤੇ ਗੋਲੀਆਂ ਚਲਾਈ ਸੋ ਇੱਕ ਮੁੰਡੇ ਦੇ ਮੋਢੇ ਤੇ ਗੋਲੀ ਵੱਜੀ ਇੱਕ ਦੀ ਪਿੱਠ ਦੇ ਵਿੱਚ ਵੱਜੀ ਬਾਅਦ ਚ ਉਹ ਦਾਖਲ ਰਿਹਾ ਹਸਪਤਾਲ ਦੇ ਵਿੱਚ ਲੇਕਿਨ ਉਹ ਹੁਣ ਸੁਰੱਖਿਤ ਹੈਗੇ ਸੋ ਜਦੋਂ ਐਸ.ਆਈ. ਨੂੰ ਟ੍ਰੇਸ ਕਰਨ ਲਈ ਸਾਡੀ ਟੀਮ ਜਿਹੜੀ ਹੈਗੀ ਐਸ.ਪੀ.ਡੀ ਐਸ.ਪੀ.ਸੀ.ਟੀ ਡੀ.ਐਸ.ਪੀ.ਡੀ ਅ ਡੀਐਸਪੀ ਸੀਟੀ ਟੂ ਇਨਚਾਰਜ ਸੀਆਈਏ ਨਦੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਟੀਮਾਂ ਇਸ ਕੰਮ ਤੇ ਲੱਗੀ। ਤੋਂ ਫਿਰ ਬਾਅਦ ਦੇ ਵਿੱਚ ਜਿਹੜੇ ਹੈਗੇ ਇਸ ਮੋਡਿਊਲ ਦੇ ਦੋ ਵਿਅਕਤੀ ਹੁਣ ਤੱਕ ਅਸੀਂ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ ਜਿਨ੍ਹਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ। ਸੋ ਇਹਨਾਂ ਦੇ ਨਾਮ ਹੈਗੇ ਇੱਕ ਹੈਗਾ ਅਵਤਾਰ ਸਿੰਘ ਉਰਫ ਵਿੱਕੀ ਇਹ ਹੈਗਾ ਥਾਣਾ ਗੋਇੰਦਵਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਉਮਰ ਇਹਦੀ 21 ਸਾਲ ਹੈਗੀ ਹੈ 12ਵੀਂ ਪਾਸ ਹੈਗਾ। ਦੂਜਾ ਦੋਸ਼ੀ ਜਿਹੜਾ ਹੈਗਾ ਅਮਰਵੀਰ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਖਰੂਰ ਸਾਹਿਬ ਦਾ ਇਹਦੀ ਉਮਰ 20 ਸਾਲ ਹੈਗੀ 11ਵੀ ਪਾਸ ਹੈਗਾ ਤੀਜਾ ਸਾਥੀ ਨਾ ਦਾ ਅਨਮੋਲ ਸਿੰਘ ਉਹਦੀ ਹਲੇ ਗ੍ਰਫਤਾਰੀ ਬਾਕੀ ਹੈ ਜਿਹੜੇ ਕਿ ਮੁਹਾਲ ਇਨਸੀਡੈਂਟ ਦੇ ਵਿੱਚ ਸ਼ਾਮਿਲ ਸੀਗੇ ਇਹਨਾਂ ਤੋਂ ਰਿਕਵਰੀ ਹੁਣ ਤੱਕ ਦੀ ਰਿਕਵਰੀ ਦੇ ਵਿੱਚ ਤਿੰਨ ਪਿਸਟਲ ਬਰਾਮਦ ਕੀਤੇ ਗਏ ਹਨ 32 ਬੋਰ ਦੇ 9 ਜਿੰਦਾ ਰਾਉਂਡ ਇੱਕ ਦੇਸੀ ਪਿਸਟਲ 32 ਬੋਰ ਦਾ ਸਮੇਤ ਦੋ ਕਾਰਤੂਸ ਇੱਕ ਦੇਸੀ ਪਿਸਟਲ 315 ਬੁਰਦਾ ਸਮੇਤ 2 ਕਾਰਤੂਸ ਅੱਛਾ ਇਸ ਤੋਂ ਬਾਅਦ ਜਿਹੜੀ ਰਿਕਵਰੀ ਹੋਈ ਹੈ ਜਿਹੜੀ ਇਹਨਾਂ ਦੀ ਸਟੋਰੀ ਇਸ ਤਰੀਕੇ ਨਾਲ ਹੈਗੀ ਕਿ ਪਹਿਲਾਂ ਇਹਨਾਂ ਨੇ ਜਿਹੜੇ ਹੈਗੇ ਗੈਂਗਸਟਰ ਲੰਡਾ ਦੇ ਕਹੇ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਗੱਡੀ ਖੋਣੀ ਸੀਗੀ ਉਸ ਗੱਡੀ ਨੂੰ ਖੋਣ ਲਈ ਸਭ ਤੋਂ ਪਹਿਲਾਂ ਇਹ ਪਟਿਆਲੇ ਦੇ ਵਿੱਚ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ ਫਾਇਰਿੰਗ ਕਰਕੇ ਇੱਕ ਵਿਅਕਤੀ ਤੋਂ ਸਪਲੈਂਡਰ ਗੱਡੀ ਖੋਈ ਉਹ ਸਪਲੈਂਡਰ ਗੱਡੀ ਖੋਣ ਦਾ ਪਰਚਾ ਸ਼ੰਭੂ ਥਾਣੇ ਵਿੱਚ ਦਰਜ ਹੈ ਉਸ ਤੋਂ ਬਾਅਦ ਉਹ ਜਿਹੜੀ ਖੋਈ ਹੋਏ ਸਪਲੈਂਡਰ ਗੱਡੀ ਸੀਗੀ ਉਸ ਗੱਡੀ ਤੇ ਇਹ ਲੋਕ ਮੁਹਾਲੀ ਆਏ ਜਦੋਂ ਮੁਹਾਲੀ ਇਹਨਾਂ ਨੇ ਸਨੇਚਿੰਗ ਦੀ ਅਟੈਂਪਟ ਕੀਤੀ ਜੋ ਕਿ ਫੇਲ ਹੋ ਗਈ ਉਸ ਤੋਂ ਬਾਅਦ ਇਹ ਉਹਨਾਂ ਬੰਦਿਆਂ ਤੇ ਫਾਇਰਿੰਗ ਕਰਕੇ ਗਾਹ ਨੂੰ ਚਲੇ ਗਏ ਫਿਰ ਜਾ ਕੇ ਇਹਨਾਂ ਨੇ ਲੁਧਿਆਣਾ ਜਿਹੜਾ ਹੈਗਾ ਸਨੇਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਦੋਂ ਪੁਲਿਸ ਇਹਨਾਂ ਦੇ ਪਿੱਛੇ ਪਈ ਸੀ ਕਿ ਇੱਥੋਂ ਫਿਰ ਲੁਧਿਆਣਾ ਵੱਲ ਸਾਨੇਵਾਲ ਅਰਲੀ ਮਾਰਨਿੰਗ ਇੱਥੋਂ ਜਾ ਕੇ 2-3 ਘੰਟੇ ਬਾਅਦ ਇਹਨਾਂ ਨੇ ਉੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਉੱਥੋਂ ਇੱਕ ਕਿਸੇ ਵਪਾਰੀ ਤੋਂ ਬਰੇਜ਼ਾ ਗੱਡੀ ਖੋਲੀ ਉਹ ਬਰੇਜ਼ਾ ਗੱਡੀ ਖੋ ਕੇ ਲੈ ਗਏ ਗਾਂ ਫਿਰ ਉਹ ਜਿਹਦੇ ਵਿੱਚ ਜੀ ਸੰਬੰਧੀ थाना ਸਾਨੇਵਾਲ ਲੁਧਿਆਣੇ ਦੇ ਵਿੱਚ ਪਰਚਾ ਦਰਜ ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਹੁਸ਼ਿਆਰਪੁਰ ਦੇ ਵਿੱਚ ਗੈਂਗਸਟਰ ਦੇ ਕਹੇ ਤੇ ਕਿਸੇ ਜਗ੍ਹਾ ਜਾ ਕੇ ਇਹਨਾਂ ਨੇ ਫਾਇਰਿੰਗ ਕੀਤੀ ਹਵਾਈ ਫਾਇਰ ਕੀਤੇ ਸੋ ਉਸ ਦੇ ਸੰਬੰਧ ਦੇ ਵਿੱਚ ਵੀ ਹੁਸ਼ਿਆਰਪੁਰ ਦੇ ਵਿੱਚ ਮੁਕੱਦਮਾ ਦਰਜ ਇਹ ਵੱਖ-ਵੱਖ ਕੇਸਾਂ ਦੇ ਵਿੱਚ ਪਹਿਲਾਂ ਵੀ ਲੋੜਿੰਦੇ ਹੈਗੇ ਇੱਕ ਮੁਕੱਦਮਾ ਇਹਨਾਂ ਤੇ ਆਮ ਸੈਕ ਦਾ ਆ 12ਵੇਂ ਮਹੀਨੇ ਦਾ ਪਿਛਲੇ ਸਾਲ ਦਾ ਦਸੰਬਰ 24 ਦਾ ਦਰਜ ਹੈ थाना ਗੋਇੰਦਵਾਲ ਸਾਹਿਬ ਤਰਨਤਾਰਨ ਇੱਕ ਮੁਕਦਮਾ ਇਹਨਾਂ ਤੇ ਕਰਤਾਰਪੁਰ ਜਲੰਧਰ ਰੂਰਲ ਦੇ ਵਿੱਚ ਵੀ ਦਰਜ ਹੈ ਜਿਹੜੀ ਕਿ ਇਹਨਾਂ ਨੇ ਸਨੇਚਿੰਗ ਵਗੈਰੇ ਕੀਤੀ ਸੀ ਕਿ ਗੱਡੀ ਦੀ ਸੋ ਇਹ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਨਾਲ ਲਖਵੀਰ ਸਿੰਘ ਲੰਡਾ ਤੇ ਗੁਰਦੇਵ ਸਿੰਘ ਉਰਫ ਜਸਲ ਉਰਫ ਜੈਸਲ ਇਹ ਦੋ ਜਿਹੜੇ ਗੈਂਗਸਟਰ ਹੈਗੇ ਉਹਨਾਂ ਦੇ ਨਾਲ ਇਹ ਸੰਪਰਕ ਦੇ ਵਿੱਚ ਹੈਗੇ ਉਹਨਾਂ ਦੇ ਗਰਾਊਂਡ ਲੈਵਲ ਦੇ ਐਸੋਸੀਏਟਸ ਹੈਗੇ ਸੋ ਇੰਨੀ ਵਾਰ ਦਾ ਤੁਹਾਨੂੰ ਅੰਜਾਮ ਦੇ ਚੁੱਕੇ ਆ ਸੋ ਮੈਂ ਇਹਨਾਂ ਦੀ ਜਿਹੜੀ ਸੀਆਈ ਦੀ ਟੀਮ ਤੇ ਸਾਡੇ ਐਸਪੀ ਸਿਟੀ ਦੀ ਟੀਮ ਇਹਨਾਂ ਨੇ ਕਾਫੀ ਐਫਰਟਸ ਕਰਕੇ ਕਾਫੀ ਮਿਹਨਤ ਕਰਕੇ ਜਿਹੜਾ ਪੂਰਾ ਇਹਨਾਂ ਦੇ ਗਰਾਉਂਡ ਅਸੋਸੀਏਟਸ ਹੈ ਇਹਨਾਂ ਨੂੰ ਫੜਿਆ ਇਸ ਗੈਂਗ ਦਾ ਜਿਹੜਾ ਬੰਡਾ ਕੋਡ ਕੀਤਾ ਸਰ ਇਹ ਕਿਹ ਕਿਹ ਕਿਹਦਾ ਮੋਟਿਵ ਪਿਆਦਾ ਕਹਾ ਜਾਣਾ ਚਾਹ ਰਿਹਾ ਹੈ ਕੀ ਕ੍ਰਾਈਮ ਦਾ ਟਾਰਗੇਟ ਮਿਲਾਵਾ ਦਾ ਅ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ ਕਿ ਜਿਹੜੀ ਇਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਉਹ ਫਾਇਰਿੰਗ ਕੀਤੀ ਹੈ ਉਹਦੇ ਲਈ ਇਹ ਕੋਈ ਸਨੇਚਿੰਗ ਕਰਕੇ ਗੱਡੀ ਜਿਹੜੀ ਹੈ ਇਹਨਾਂ ਨੇ ਖੋਣ ਦਾ ਸੀਗਾ ਬਾਕੀ ਪੁਸ਼ਕਸ਼ ਦੌਰਾਨ ਦੇਖਾਂਗੇ ਹੋਰ ਵੀ ਕੋਈਨਾਂ ਨੂੰ ਟਾਰਗੇਟ ਵਗੈਰੇ ਮਿਲੇ ਸੀ ਕਿ ਨਹੀਂ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚਾਹੇ ਕਿ ਲੰਡਾ ਤੇ ਜਸਲ ਦੇ ਨਾਲ ਸਿੱਧਾ ਸੰਪਰਕ ਸੀਗੇ ਜਾਂ ਫਿਰ ਅੱਗੇ ਤੋਂ ਅੱਗੇ ਕਿਸੇ ਦੇ ਨਾਲ ਕਿਸ ਤਰ੍ਹਾਂ ਦਾ ਸੰਪਰਕ ਹਵਤਾਰ ਸਿੰਘ ਨੇ ਅਬ ਅਮਰਵੀਰ ਹੈ ਜਾਂ ਫਿਰ ਅਨਮੋਲ ਸਿੰਘ ਹੈ ਸਰ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਡੂਰਿੰਗ ਇਨਵੈਸਟੀਗੇਸ਼ਨ ਮੋਬਾਈਲ ਦੀ ਫੋਰੈਂਸਿਕ ਜਾਂਚ ਉਹਨਾਂ ਤੋਂ ਸਾਹਮਣੇ ਆਏਗੀ ਜਿਹੜੀ ਪ੍ਰਾਇਮਰੀ ਹੈਗੀ ਦੁੰਨਾ ਗੈਂਗਸਟਰਸ ਦੇ ਨਾਲੇ ਸੰਪਰਕ ਦੇ ਵਿੱਚ ਸੀ ਸਰ ਲੋਕਲ ਇਨਵੋਲਵਮੈਂਟ ਅਜੇ ਕੋਈ ਸਾਹਮਣੇ ਆਈ ਨਹੀਂ ਮਹਾਲੀ ਦੀ ਜਾਂ ਫਿਰ ਸਿੱਧਾ ਪਟਿਆਲਾ ਤੋਂ ਇਹਨੇ ਅਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਨਹੀਂ ਆਈ ਕਿਉਂਕਿ ਸ਼ੰਭੂ ਤੋਂ ਆਈ ਸੀ ਕੇ ਮੋਹਾਲੀ ਵਾਰਦਾਤ ਅਟੈਂਪਟ ਕੀਤੀ ਖੋਦੀ ਗੋਲੀਬਾਰੀ ਕੀਤੀ ਫਿਰ ਪਟਿਆਲੇ ਸੌਰੀ ਲੁਧਿਆਣੇ ਚਲੇ ਗਏ ਉੱਥੋਂ ਗੱਡੀ ਖੋ ਕੇ ਹੁਸ਼ਿਆਰਪੁਰ ਵਾਰਦਾਤ ਕੀਤੀ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਆਇਆ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਕੋਈ ਟਾਰਗੇਟ ਤੇ ਸੀਗਾ ਐਕਸ ਵਾਈ ਜ਼ेड ਜਿਹੜਾ ਇਹਨਾਂ ਨੇ ਹੁਸ਼ਿਆਰਪੁਰ ਫਾਇਰਿੰਗ ਕੀਤੀ ਹੈ ਉਹ ਉਹਦੀ ਜਿਹੜੀ ਹੈਗੀ ਹੈ ਉਹ ਡਿਟੇਲ ਉਸੇ ਅਸੀਂ ਦੇਖ ਰਹੇ ਹੋਂ ਸਕਦਾ ਹੈ ਕਿ ਕਿਸੇ ਪਾਰਟਿਕੂਲਰ ਟਾਰਗੇਟ ਨੂੰ ਲੈ ਕੇ ਕੀਤੀ ਹੋਵੇ ਜਾਂ ਜੋ ਵੀ ਚੀਜ਼ ਹੈ ਉਹ ਡੂਰਿੰਗ ਇਨਵੈਸਟੀਗੇਸ਼ਨ ਸਾਹ ਇਕਿ ਤੋਂ ਮੁਹੈਤ ਰਾਏ ਕਿੱਥੋਂ ਆਏ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੁਝ ਨਹੀਂ ਚਲੀ ਪ੍ਰਾਇਮਰੀ ਤਫਤੀਸ਼ ਦੇ ਵਿੱਚ ਇਹ ਕਹਿ ਰਹੇ ਕਿ ਮੱਧ ਪ੍ਰਦੇਸ਼ ਤੋਂ ਇਹਨਾਂ ਨੇ ਵੈਪਨਸ ਪ੍ਰਕ्योर ਕੀਤੇ ਪਰ ਬਾਕੀ ਵੈਪਨਸ ਇਹਨਾਂ ਨੇ ਐਗਜ਼ਿਟ ਕਿਸ ਥਾਂ ਦੇ ਵਿੱਚ ਲੈ ਆਏ ਹੈ ਕੋਈ ਇਹਨਾਂ ਨੂੰ ਕੋਈ ਹੋਰ ਗੈਂਗ ਦੇ ਮੈਂਬਰ ਹੈਗੇ ਜਿਹੜੇ ਵੈਪਨ ਪ੍ਰੋਵਾਈਡ ਕਰਦੇ ਸੀਗੇ ਜਾਂ ਆਪ ਜਾ ਕੇ ਲੈ ਕੇ ਆਏ ਉਹ ਸਾਰੀ ਚੀਜ਼ਾਂ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਸੇ ਜ਼ਿਆਦਾ ਪ੍ਰੋਫਾਈਲ ਕੀ ਹੈ ਅਪਤਾਖ ਸਿੰਘ ਦਾ ਮਰਜ਼ੀ ਕਰਦੇ ਇਹਨਾਂ ਦੀ ਕਿਉਂਕਿ ਏਜ ਬਹੁਤ ਛੋਟੀ ਹੈ 21 ਸਾਲ 20 ਸਾਲ ਤੇ ਇਹ ਇਹਨਾਂ ਦਾ ਪੈਸੀ ਪ੍ਰੋਫਾਈਲ ਕੀ ਹੈ ਸਟੱਡੀ ਕਰ ਰਹੇ ਹੈ ਜਾਂ ਇਨਾਂ ਦੇ ਜੀ ਪ੍ਰੋਫਾਈਲ ਤਾਂ ਇਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਫਾਰਮਰ ਹੈਗੇ ਇੱਕ ਦੇ ਇੱਕ ਦੇ ਕਰੇ ਤਿੰਨ ਕਿੱਲੇ ਪੈਲੀ ਹੈਗੀ ਹੈ ਉਹਦੇ ਤਿੰਨ ਸਿਸਟਰਸ ਹੈਗੀ ਦੂਜਾ ਜੋ ਹੈਗਾ ਵਿਅਕਤੀ ਉਹਦੇ ਪੰਜ ਕਿੱਲੇ ਪੈਲੀ ਹੈਗੀ ਉਹਦਾ ਭਰਾ ਫੋਰਨ ਦੇ ਵਿੱਚ ਕੰਮ ਕਰਦਾ ਹੈ ਟਰੱਕ ਡਰਾਈਵਰੀ ਵਗੈਰਾ ਕਰਦਾ ਹੈ ਪਰਿਵਾਰ ਮਿਹਨਤ ਪੈਸ ਪਰਿਵਾਰ ਹੈਗੇ ਇਹ ਕੁਝ ਬੱਚੇ ਜਿਹੜੇ ਹੈਗੇ ਉਹ ਇਸ ਤਰੀਕੇ ਦੇ ਗਲਤ ਰਾਹ ਤੇ ਚਲੇ ਜਾਂਦੇ ਗੁੰਮਰਾ ਹੋ ਜਾਂਦੇ ਹੈ ਸੋ ਸਾਡਾ ਇਹ ਵੀ ਮਕਸਦ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਕਾਉਂਸਲ ਕਰੀਏ ਉਹਨਾਂ ਨੂੰ ਤਰਪ ਕਰਦੇ ਨਾਲ ਨਾਲ ਕਾਉਂਸਲ ਕਰਕੇ ਉਹਨਾਂ ਨੂੰ ਸਹੀ ਰਾਹ ਤੇ ਵੀ ਲੈ ਕੇ ਜਾਈਏ ਸਰ ਇਹਨਾਂ ਦੇ ਟੱਚ ਮੈਂ ਕਿੱਸ ਹੈ ਇਹ ਕਿ ਕਾਉਂਸਲ ਕੋਈ ਲਾਲਚ ਦੇ ਦੇ ਸੀ ਸੋਡੀਓ ਮਰੇ ਸੀ ਕਿਸਕੇ ਟੱਚ ਮੈਂ ਕਿੱਸ ਹੈ ਦੇਖੋ ਪ੍ਰਾਈਮਰੀ ਮੋਟਿਵ ਜਿਹੜਾ ਹੁਣ ਤੱਕ ਸਾਹਮਣੇ ਹੈ ਉਹ ਤਾਂ ਮੋਨੈਟਰੀ ਹੀ ਹੁੰਦਾ ਬਟ ਐਗਜ਼ੈਕਟਲੀ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗੀ ਔਰ ਇਨਵੈਸਟੀਗੇਸ਼ਨ ਹੋਏਗੀ ਉਹ ਤੋਂ ਕਲੀਅਰ ਹੋਏਗਾ ਕਿ ਵੈਦਰ ਦੇਰ ਇਸ ਦਾ ਮੋਟਿਵ ਹੋਸ ਫਰਮੇਬਲ ਰੈਸਪੈਕਟਸ ਦੈਟ ਵਿਲ ਬੀ ਪਾਰਟ ਆਫ ਦ ਪ੍ਰੋਸ ਜਿਹੜੀ ਰੋਡ ਕਰਦੇ ਸੀ ਆ ਇਹਨਾਂ ਨੇ ਅੱਗੇ ਮਾਰਦਾਤਾ ਨੂੰ ਅੰਜਾਮ ਕਿਉਂ ਦਿੱਤੀ ਕਿ ਲੰਡੇ ਦੇ ਕੈਂਪ ਤੇ ਇਹਨਾਂ ਨੇ ਗੱਡੀਆਂ ਜਿਹੜੀ ਹੈ ਲੋਟੀਆਂ ਸਨੇਚਿੰਗ ਕੀਤੀ ਹੈ ਇਹਨਾਂ ਨੇ ਅੱਗੇ ਕਰਨਾ ਕੀ ਸੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਾਂ ਫਿਰ ਕਿਸ ਤਰ੍ਹਾਂ ਦੀ ਨਦੀ ਦੇਖੋ ਜੀ ਇੱਕ ਤਾਂ ਵਾਰਦਾਤ ਅੰਜਾਮ ਇਹਨਾਂ ਨੇ ਦਿੱਤੀ ਹੈ ਕਿ ਜਿਹੜੀ ਪਹਿਲਾਂ ਮੋਟਰਸਾਈਕਲ ਖੋਈ ਸੀਗੀ ਉਹ ਖੋਈ ਮੋਟਰਸਾਈਕਲ ਤੋਂ ਪਹਿਲਾਂ ਤਾਂ ਮੋਟਰਸਾਈਕਲ ਖੋਣਾ ਇੱਕ ਵਾਰਦਾਤ ਸੀਗੀ ਉੱਥੇ ਫਾਇਰਿੰਗ ਕਰਕੇ ਖੋਈ ਹੈ ਦੂਜੀ ਵਾਰਦਾਤ ਇਹਨਾਂ ਨੇ ਉਹ ਕੀਤੀ ਖੋਈ ਮੋਟਰਸਾਈਕਲ ਤੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਦੋ ਬੰਦਿਆਂ ਦੇ ਗੋਲੀ ਮਾਰੀ ਤੀਜੀ ਵਾਰ ਗੱਡੀ ਸਨੇਚ ਪਵਾ ਚੌਥੀ ਵਾਰਦਾਤ ਮੁੰਜਾਮੀ ਰਿੱਤ ਤੇ ਹੁਸ਼ਾਰਪੁਰ ਦੇ ਵਿੱਚ ਫਾਇਰਿੰਗ ਕੀਤੀ ਸੋ ਇਟ ਇਜ਼ देयर ਮੋਟਰਸ ਆਪਰੈਂਡ ਹੈ ਕਿ ਗੱਡੀ ਖੋ ਕੇ ਵਾਰਦਾਤਾਂ ਕਰੀ ਜਾ ਰਹੇ ਸਰ ਇੱਕ ਗੋਇਲ ਵਾਲਾ ਕਾ